ਦੇ ਨਾਲ ਵਿਰੋਧ ਹੈ। ਬੀਜੇਪੀ ਸਰਕਾਰ ਨੇ 726 ਕਿਸਾਨ ਦਿੱਲੀ ਦੀ ਧਰਤੀ ਤੇ 13 ਮਹੀਨੇ ਬੈਠੇ ਤੇ ਉਸ ਤੋਂ ਬਾਅਦ ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਤੇ ਜੀਪਾਂ ਚੜਾਈਆਂ ਉਧਰ ਮਿਸ਼ਰਾ ਟੈਡੀ ਨੇ, ਔਰ ਹੰਸਰਾਜ ਜੀ ਇਨਸਾਫ ਨਹੀਂ ਮਿਲਿਆ।
ਮੀਡੀਆ ਨੂੰ ਬੇਨਤੀ ਹੈ ਕਿ ਸਾਫ਼ ਕਰ ਦਿਓ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਰਾਹ ਸਾਫ਼ ਕਰ ਦਿਓ।
ਹੰਸਰਾਜ ਜੀ, ਸਾਡੀ ਇੱਕ ਹੀ ਬੇਨਤੀ ਹੈ, WTO ਤੋਂ ਮੁਕਤ ਕਰ ਦਿਓ, ਵਿਸ਼ਵ ਵਪਾਰ ਸੰਸਥਾ ਤੋਂ ਮੁਕਤ ਕਰ ਦਿਓ।
ਸਾਨੂੰ ਸਾਡੇ ਹੰਸਰਾਜ ਕੈਂਡੀਡੇਟ ਨਾਲ ਗੱਲ ਕਰਨ ਦਿਓ, ਰਾਹ
ਮੈਂ ਵੀ ਵੋਟ ਤੁਹਾਨੂੰ ਪਾ ਦੂੰਗਾ, ਜਥੇਬੰਦੀਆਂ ਵੋਟ ਨਹੀਂ ਪਾਉਣਗੇ, ਪਰ WTO ਤੋਂ ਮੋਦੀ ਮੁਕਤ ਕਰ ਸਕਦਾ?
ਓਏ ਮੈਂ ਕੌਣ ਕਰ, ਮੈਂ ਕੌਣ ਕਰ, ਕਿਹੜਾ ਉਹ ਆਪਣਾ ਆਪਣਾ
ਤੁਸੀਂ ਇਹ ਨਾਰਾ ਲਾ ਦਿਓ, WTO ਮੁਰਦਾਬਾਦ। ਹੰਸਰਾਜ ਜੀ, ਤੁਹਾਨੂੰ ਮੇਰੀ ਇਜਾਜ਼ਤ
ਯਾਰ ਪਾਸੇ ਕਰ ਇਹ ਗੱਲ ਕਰਾਂਗੇ ਫੇਰ ਹੀ ਆ ਸਰ।
WTO ਦੇ ਨਾਰੇ ਲਾ ਦਿਓ, WTO ਮੁਰਦਾਬਾਦ, ਵਿਸ਼ਵ ਵਪਾਰ ਸੰਸਥਾ ਮੁਰਦਾਬਾਦ।
ਸਾਰਾ ਸਪੀਕਰ ਦੇ ਕੋਲ ਸਾਰਾ ਅੱਗੇ ਵਾਲੇ ਵਿੱਚ ਨਾ ਆ ਹੀ ਗਿਆ
ਬਾਹਰ ਕੋਈ ਨਹੀਂ।
ਸਾਨੂੰ ਦਿੱਲੀ ਜਾਣ ਤੋਂ ਕੰਧਾਂ ਕੱਢੀਆਂ ਗਈਆਂ, ਕੀ ਕਸੂਰ ਸੀ ਕਿਸਾਨਾਂ ਦਾ?
ਆ ਡੰਡਾ ਚੱਕੋ ਕਿਤਾ
ਜਵਾਬ ਦਿਓ ਹੰਸਰਾਜ ਜੀ, ਕੀ ਕਸੂਰ ਸੀ ਕਿਸਾਨਾਂ ਦਾ?
ਆਹ ਫੜੋ ਯਾਰ, ਇਹਨੂੰ ਪਿੱਛੇ ਰੱਖੋ।
ਯਾਰ ਆ ਬੰਦ ਪਰਲੇ ਬੰਨੇ ਬੰਦ ਕਰ ਲਓ ਇੱਕ ਮਿੰਟ ਯਾਰ। ਸਰ ਇੱਕ ਮਿੰਟ ਕਾਈਂਡਲੀ ਇਹਨਾਂ ਨੂੰ ਜਵਾਬ ਲੈਣ ਦਿਓ।
ਇੱਕ ਮਿੰਟ ਜੀ, ਮਾਈਕ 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 ਟੈਕ ਕਰ ਯਾਰ।
ਚੱਲ ਇੱਕ ਬੰਨੇ ਕਰੀਏ ਇੱਕ ਮਿੰਟ ਸਰ। ਨਹੀਂ ਕਰਦਾ ਇੱਕ ਮਿੰਟ ਸਰ। ਕੌਣ ਕੌਣ ਗੱਲ ਕਰਦਾ? ਹਾਂਜੀ ਕਰਨੀ ਗੁਰੂਆ ਬਈ ਕਰੇ ਵੀ ਕੀ ਕਰਦੇ ਆਪਾਂ ਹੀ ਲਈਏ। ਇੱਧਰ ਲਿਆਓ ਸਰ ਜੀ, ਇੱਥੇ ਲਿਆਓ ਸਰ। ਆਪ ਦੇ ਜੀ। ਹਾਂ ਦੱਸੋ।
ਆਹ ਫੜੋ ਯਾਰ ਆਪਣਾ।
ਉਧਰ ਜਾ, ਜਾ ਉਧਰ ਜਾ।
ਅਸੀਂ ਇੱਥੋਂ ਦੀ ਰਾਜਧਾਨੀ ਦੇ ਵਸਿੰਦੇ ਹਾਂ, ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ ਜਾਂਦਾ? ਅੱਜ ਵੋਟ ਮੰਗਣ ਦਿੱਲੀ ਵਾਲੇ ਲੋਕ punjab ਦੇ ਘਰਾਂ 'ਚ ਆ ਰਹੇ ਨੇ ਕਿ ਅਸੀਂ ਆਪਣੀ ਰਾਜਧਾਨੀ ਦੇ ਵਿੱਚ ਨਹੀਂ ਜਾ ਸਕਦੇ, ਸਾਡਾ ਹੱਕ ਨਹੀਂ ਰਾਜਧਾਨੀ 'ਚ ਜਾਣ ਦਾ। ਸਾਡੇ ਅੱਗੇ ਕੰਧਾਂ ਕੱਢੀਆਂ ਗਈਆਂ, ਸਾਨੂੰ ਜਵਾਬ ਦਿਓ ਇਸ ਗੱਲ ਦਾ।
ਹਾਂਜੀ, ਦਿਓ ਜਵਾਬ।
ਲੀਡਰ ਛੱਡੋ, ਲੀਡ ਛੱਡੋ ਵੀ ਪੈਰ ਥੱਲੇ ਕੀ
ਉਹ ਬੱਚੇ ਛੱਡੋ।
ਉਹ ਸਾਹਿਬ ਇੰਨੇ ਡਰ ਨਾਲ ਵੋਟਾਂ ਕਿਵੇਂ ਯਾਰ ਖੜੇ ਹੋ ਯਾਰ, ਹੁਣ ਖੜੇ ਖੜੇ ਫੇਰ ਯਾਰ। ਚੱਲ ਚੱਲ ਦਿਓ ਜਵਾਬ। ਹਾਂਜੀ ਦੱਸੋ ਜੀ।
ਪ੍ਰਧਾਨ ਜੀ ਨਾ
ਸੁਖਦੇਵ ਸਿੰਘ ਬੂੜਾ ਗੁੱਜਰ, ਬੀਕੇ ਜੀ ਸਿੱਧੂਪੁਰ।
ਸਰਦਾਰ ਸੁਖਦੇਵ ਸਿੰਘ ਜੀ ਔਰ ਇੱਥੇ ਮੌਜੂਦ ਕਿਸਾਨ ਭਰਾਵੋ, ਸਾਡੀਓ ਜਾਨੋ, ਤੇ ਪੂਰੇ punjab 'ਚ, ਪੂਰੀ ਦੁਨੀਆ 'ਚ ਸ਼ਾਇਦ ਇਹ ਗੱਲ ਪਹੁੰਚ ਜਾਵੇ ਜੋ ਤੁਸੀਂ ਗੱਲ ਕਹੀ ਆ ਕਿ ਦਿੱਲੀ ਜਾਣ ਤੋਂ ਕਿਉਂ ਰੋਕਿਆ ਜਾਂਦਾ। ਇਹ ਗੱਲ ਤੁਹਾਡੀ ਵਾਜਬ ਹੈ, ਸਵਾਲ ਵੀ ਜਾਇਜ਼ ਹੈ। ਆਪਣਾ ਮੁਲਕ ਹੈ, ਆਪਾਂ ਕਿਤੇ ਵੀ ਜਾ ਸਕਦੇ ਹਾਂ। ਮੇਰੀ ਸੁਨਿਮਰ ਬੇਨਤੀ ਆ, ਸਭ ਤੋਂ ਪਹਿਲਾਂ ਇੱਕ ਵਾਰੀ ਫਤਿਹ ਜ਼ਰੂਰ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਰਾ ਉੱਚੀ ਬੋਲੋ ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਯਾਰ ਗੱਲ ਕਰੋ, ਸਵਾਲ ਜਿਹੜਾ ਕਰਨ ਵਾਲਾ।
ਚਲੋ ਜੀ, ਕੋਈ ਗੱਲ ਨਹੀਂ, ਕੱਢ ਲੈਣ ਦਿਓ, ਕੋਈ ਗੱਲ ਨਹੀਂ। ਗੱਲ ਇਹ ਆ ਕਿ ਉਸ ਦਿਨ ਵੀ ਮੈਂ ਹਾਜ਼ਰ ਹੋ ਗਿਆ ਸੀ ਕਚਹਿਰੀ 'ਚ, ਬਹੈਸੀਅਤ ਮੁਜਰਮ ਸਮਝ ਲਓ ਮੈਂ ਹਾਜ਼ਰ ਹੋ ਗਿਆ ਸੀ।
ਨਹੀਂ ਜੀ, ਸਾਨੂੰ ਸਵਾਲ ਦਾ ਜਵਾਬ ਦੇ ਦਿਓ ਪਹਿਲਾਂ ਬਸ।
ਮੈਂ ਦਿੰਦਾ ਜਵਾਬ, ਤੇ ਕਾਹਲੀ ਨਾ ਕਰੋ, ਸਹਿਜ ਰਹਿ ਕੇ, ਸਹਿਜ ਰਿਹਾ ਕਰੋ।
ਆਪਣਾ ਮੁਲਕ ਹੈ, ਆਪਾਂ ਕਿਤੇ ਵੀ ਜਾ ਸਕਦੇ ਹਾਂ। ਇੱਕ ਵਾਰੀ ਬੇਨਤੀ ਕਰੋ ਕਿ ਬੇਨਤੀ ਮੇਰੀ ਹੈ ਕਿ ਜਦੋਂ ਮੈਂ ਬੋਲਦਾ ਫਿਰ ਨਾ ਬੋਲਣ, ਜਦੋਂ ਤੁਸੀਂ ਬੋਲੋਗੇ ਤਾਂ ਮੈਂ ਬਿਲਕੁਲ, ਬਾਕੀ ਸਾਰੇ ਖਾਮੋਸ਼। ਆਪਣਾ ਮੁਲਕ ਆ, ਆਪਾਂ ਕਿਤੇ ਵੀ ਜਾ ਸਕਦੇ ਹਾਂ ਆਪਣੇ ਹੱਕਾਂ ਦੀ ਆਵਾਜ਼ ਬਾ ਬੁਲੰਦ ਤਰੀਕੇ ਨਾਲ ਉਠਾਉਣ ਲਈ, ਕਿਉਂਕਿ ਆਪਣੇ ਸਤਿਗੁਰੂ ਬਾਜਾਂ ਵਾਲੇ ਬਾਪੂ ਨੇ ਆਪਾਂ ਨੂੰ ਗੈਰਤ ਤੇ ਅਣਖ ਦੀ ਗੁੜ੍ਹਤੀ ਬਖਸ਼ੀ ਸੀ। ਜਿੱਥੇ ਤੱਕ ਮੇਰੀ ਇੱਕੋ ਹੀ ਬੇਨਤੀ ਆ ਕਿ ਸ਼ਾਇਦ ਜਦੋਂ ਗੁਰੂ ਵਾਲਿਆ ਹੋ ਜਾਈਦਾ, ਅੰਮ੍ਰਿਤ ਛਕ ਲਈਦਾ, ਉਹ ਕਹਿੰਦੇ ਨਾ ਮੈਂ ਯਕੀਨ ਕਰਕੇ ਆਉਣਾ ਤੁਹਾਡੇ ਕੋਲ।
ਫਿਰ ਔਰ ਉਸ ਗੱਲ ਦਾ ਜਵਾਬ ਦਿਓ
ਮੈਨੂੰ ਮੇਰੀ ਫੋਰਸ ਵੀ ਰੋਕਦੀ ਹੈ, ਮੈਨੂੰ ਮੇਰੇ ਦੋਸਤ, ਮੇਰੇ ਬੱਚੇ ਰੋਣ ਲੱਗ ਪੈਂਦੇ ਕਿ ਤੁਸੀਂ ਵਿੱਚ ਕਿਉਂ ਜਾਂਦੇ। ਮੈਂ ਕਿਹਾ ਮੇਰੇ ਪੁੱਤ, ਮੇਰੀ ਜ਼ਿੰਦਗੀ ਉਹਨਾਂ ਨੇ ਬਖਸ਼ੀ ਆ, ਮੇਰੇ ਰਿਕਾਰਡ ਵੀ ਪਹਿਲੇ ਉਹਨਾਂ ਨੇ ਬਣਾਏ, ਖਾੜੇ ਵੀ। ਬੇਟੇ ਮੈਂ ਕਰਜ਼ਦਾਰ ਆ, ਮੈਂ ਕਰਜ਼ਦਾਰ ਆ, ਮੈਂ ਤਾਂ ਜਾਣਾ।
ਨੂਣ ਵਰਤਣ ਆਏ ਹੋ, ਨੂਣ ਨੂਣ ਜ਼ਖਮਾਂ ਤੇ ਨੂਣ ਸਿੱਟਣ ਆ ਰਹੇ ਹੋ।
ਸਰ, ਤੁਸੀਂ ਜਵਾਬ ਦਿਓ।
ਨਹੀਂ ਨਹੀਂ,
ਨਹੀਂ ਨਹੀਂ ਸਰ, ਜਵਾਬ ਦਿਓ।
ਜਵਾਬ, ਸਾਡੀ ਗੱਲ ਦਾ ਜਵਾਬ ਕੋਈ ਨਹੀਂ ਆਇਆ ਤੁਹਾਨੂੰ।
ਆਹ ਨੂਣ ਹੀ ਲਾਈ ਜਾਂਦੇ ਹੋ।
ਮੈਂ ਤੁਹਾਡੀ ਗੱਲ ਦਾ ਇਹੀ ਜਵਾਬ ਦਿੰਦਾ ਕਿ ਨਿਮਰਤਾ ਨਾਲ ਜਾਣਾ ਚਾਹੀਦਾ।
ਹਾਂਜੀ, ਨਹੀਂ, ਅਸੀਂ ਨਿਮਰਤਾ ਨਾਲ ਗਏ ਸੀਗੇ ਜੀ, ਅਸੀਂ ਹੁੱਲੜ ਨਹੀਂ ਬਾਜੀ ਕੀਤੀ, ਅਸੀਂ ਕੁਛ
ਓਕੇ ਓਕੇ,
ਅਸੀਂ 13 ਮਹੀਨੇ, ਇੱਕ ਮਿੰਟ, ਇੱਕ ਮਿੰਟ, 13 ਮਹੀਨੇ ਦਿੱਲੀ ਦੇ ਵਿੱਚ ਰਹੇ,
ਨਹੀਂ ਕੀਤਾ, ਫਿਰ ਵੀ ਕਿਉਂ ਜਾਣ ਤੇ ਰੋਕਿਆ?
ਹਾਂਜੀ।
ਉੱਥੇ ਕੋਈ ਬਲਾਤਕਾਰ ਹੋਇਆ, ਉੱਥੇ ਕੋਈ ਫੁੱਲ ਦਾ ਬੂਟਾ ਤੋੜਿਆ ਗਿਆ, ਉੱਥੇ ਕੀ ਕੁਝ ਹੋਇਆ ਦੱਸੋ? ਅੱਜ ਤੱਕ ਉਹਨਾਂ ਲੋਕਾਂ ਤੋਂ ਜਾ ਕੇ ਪੁੱਛੋ।
ਇਦੋਂ ਵੱਧ ਨਿਮਰ ਕੀ ਹੋਊਗਾ?
ਇਹ ਤੂੰ ਸ਼ਾਂਤੀ ਵਾਲਾ ਮਿਲਣਾ
ਉਹ 13 ਮਹੀਨੇ, 13 ਮਹੀਨੇ ਉਹ ਜਿਹੜੇ ਮੈਂ ਆਪ ਉੱਥੇ ਦੇਖੇ ਆ ਆਪਣੀ ਅੱਖਾਂ ਨਾਲ, ਉਹ ਇੱਕ ਕੁਦਰਤ ਨੇ, ਮਾਲਕ ਨੇ, ਗੁਰੂ ਨਾਨਕ ਪਾਤਸ਼ਾਹ ਨੇ ਐਸਾ ਵਰਤਾਰਾ ਵਰਤਾਇਆ।
ਹਾਂਜੀ
ਜਵਾਬ ਨਹੀਂ ਦੇ ਸਕਦੇ।
ਲੱਗਦਾ
ਸਰ, ਜਵਾਬ ਜਵਾਬ ਦਿਓ।
ਮੁਰਦਾਬਾਦ, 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 ਮੁਰਦਾਬਾਦ।
ਨਹੀਂ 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 ਨਹੀਂ, ਜਵਾਬ ਦਿਓ,
ਜਵਾਬ ਨਹੀਂ ਦਿਓ, ਜਵਾਬ ਦਿਓ ਫਿਰ।
ਜਵਾਬ ਦਿੰਦਾ, ਜਵਾਬ ਦਿੰਦਾ, ਜਵਾਬ ਦਿੰਦਾ।
ਜਵਾਬ ਦਿਓ, ਜਵਾਬ ਦਿਓ, ਜਵਾਬ ਵੀ ਸਾਨੂੰ ਕਿਉਂ ਰੋਕਿਆ, ਇਹ ਗੱਲ ਦਾ ਜਵਾਬ ਦਿਓ।
ਇਸ ਗੱਲ ਦਾ ਜਵਾਬ ਇਹ ਆ,
ਹਾਂਜੀ, ਇੱਕ ਮਿੰਟ, ਚੁੱਪ ਚੁੱਪ ਚੁੱਪ, ਦੱਸੋ।
ਇਸ ਗੱਲ ਦਾ ਇਹ ਆ ਜਵਾਬ ਕਿ ਜੇ ਤੁਹਾਨੂੰ ਹਕੂਮਤ ਤਾਈਂ ਜਾਂ ਕਿਸੇ ਤਾਈਂ ਇਤਰਾਜ਼ ਆ, ਹੰਸਰਾਜ ਹੰਸ ਤੁਹਾਨੂੰ ਜਵਾਬ ਦੇ ਰਿਹਾ ਨਾ, ਤੁਹਾਡਾ ਬੱਚਾ ਇੱਥੋਂ ਹੀ ਗਿਆ ਨਾ।
ਹਾਂਜੀ ਬਿਲਕੁਲ, ਹਾਂਜੀ, ਦੱਸੋ ਦੱਸੋ।
ਮੈਂ ਉਦੋਂ ਅਜੇ ਚੁਣਿਆ ਹੀ ਸੀ, ਨਵਾਂ ਸੀ। ਮੈਨੂੰ ਬਾਅਦ ਚ ਜਦੋਂ ਫਰਜ਼ ਕਰ ਲਓ ਮੇਰੇ ਕੋਲ ਚੱਜ ਦਾ ਕੋਈ ਪੋਰਟਫੋਲੀਓ ਹੁੰਦਾ, ਮੈਂ ਕਿਸੇ ਜਿੱਥੇ ਆਰਡੀਨੈਂਸ ਬਣੇ ਕਾਨੂੰਨ ਉਹਦਾ ਕੋਈ ਮੈਂਬਰ ਹੁੰਦਾ।
ਸਰ, ਉਹ ਤਾਂ ਹਜੇ ਗੱਲ ਹੀ 2 ਮਹੀਨਿਆਂ ਦੀ, ਉਸ ਤੋਂ ਬਾਅਦ ਤੁਸੀਂ ਬੇਹੇ ਹੋ ਗਏ, ਪੁਰਾਣੇ ਹੋ ਗਏ ਸੀ ਚੁਣਨ ਤੋਂ ਬਾਅਦ,
ਵੇਹੇ ਨਹੀਂ ਹੋਏ,
ਆਰਡੀਨੈਂਸ ਦਾ ਨਾ ਕਿਸੇ ਐਮਪੀ ਨੇ ਪੜਿਆ, ਨਾ
ਪੁਰਾਣੇ ਹੋ ਗਏ ਚੁਣ ਕੇ।
ਵੇਹੇ ਨਹੀਂ ਹੋਏ, ਮੈਂ ਰੋਜ਼ ਇਨ ਟੱਚ ਸੀ।
ਆਰਡੀਨੈਂਸ ਦਾ ਕਿਸੇ ਐਮਪੀ ਨੂੰ ਪਤਾ ਹੀ ਆ।
ਅੱਛਾ, ਇਹ ਪਹਿਲੀ ਗੱਲ ਤਾਂ ਤੁਹਾਡੇ ਕੋਲ ਕੋਈ ਜਵਾਬ ਹੈ ਨਹੀਂ। ਸਾਨੂੰ ਇਹ ਦੱਸੋ ਜੀ, ਸ਼ੁਭ ਕਰਨ ਨੂੰ ਸਿੱਧੀ ਗੋਲੀ ਕਿਉਂ ਮਾਰੀ?
ਮੇਰੇ ਕੋਲ ਜਵਾਬ ਹੈ, ਸੁਣ ਲਓ।
ਗੋਲੀ ਕਿਉਂ ਮਾਰੀ ਗਈ?
ਦੂਸਰਾ ਜਵਾਬ ਸੁਣ ਲਓ।
ਸ਼ੁਭ ਕਰਨ ਨੂੰ ਸਿੱਧੀ ਗੋਲੀ ਕਿਉਂ ਮਾਰੀ?
ਮੈਂ ਹਫ਼ਤੇ ਬਾਅਦ ਆਇਆ ਸੀ ਜਲੰਧਰ, ਪ੍ਰੈਸ ਕਾਨਫਰੰਸ ਕੀਤੀ ਸੀ, ਉਹ ਕੱਢ ਕੇ ਸਾਰਾ ਜ਼ਮਾਨਾ ਦੇਖ ਲਿਆ।
ਉਹ ਸਰ, ਉਹਦੀ ਗੱਲ
ਉਹਦੇ ਵਿੱਚ ਮੈਂ ਪਤਾ ਕੀ ਕਿਹਾ ਸੀ? ਮੈਂ ਕਿਹਾ ਸੀ ਕਿ ਮੈਂ ਜਿੰਨੇ ਵੀ ਕਿਸਾਨ ਲੀਡਰ ਸੀ ਉਹਨਾਂ ਨੂੰ ਸਨਿਮਰ ਬੇਨਤੀ ਕੀਤੀ ਸੀ ਕਿ ਬੇਸ਼ੱਕ ਮੈਂ ਨਵਾਂ ਆ, ਬੇਸ਼ੱਕ ਮੈਂ ਕਮਜ਼ੋਰ ਆ, ਬੇਸ਼ੱਕ ਤੁਸੀਂ ਸਮਝੋ ਵੀ ਸਭ ਤੋਂ ਮੈਂ ਉਹ ਹੈ, ਲੇਕਿਨ ਮੈਂ ਤੁਹਾਨੂੰ ਸਿੱਧਾ ਪ੍ਰਾਈਮ ਮਿਨਿਸਟਰ ਸਾਹਿਬ ਕੋਲ ਲੈ ਕੇ ਜਾਣਾ।
ਅੱਜ ਦਿਓ ਜਵਾਬ ਹੋਈ।
ਉਹ ਸਰ, ਸਾਨੂੰ ਇਹ ਦੱਸੋ ਵੀ ਸਾਨੂੰ ਰੋਕਿਆ ਸਾਡੀ ਰਾਜਧਾਨੀ ਜਾਣ ਤੋਂ ਕਿਉਂ? ਸਿੱਧਾ ਜਵਾਬ ਦਿਓ
ਯਾਰ ਉਹ ਬੈਠ ਕੇ ਗੱਲ ਹੋਣੀ ਸੀ ਨਾ, ਬੈਠ ਕੇ ਤੁਸੀਂ
ਤੇ ਅਸੀਂ ਪੁੱਛ ਰਹੇ ਹਾਂ। ਅਸੀਂ 13 ਮਹੀਨੇ ਬੈਠੇ ਰਹੇ, ਅਸੀਂ 4 ਮੀਟਿੰਗਾਂ ਕੀਤੀਆਂ।
ਸਾਡੀ ਸੜਕਾਂ ਉਹ ਇੱਕ ਮਿੰਟ, ਉਹ ਬੰਬ ਸਾਡੇ ਤੇ ਹੁੰਦਾ ਇਹਦਾ 1900।
ਹਾਂਜੀ, ਫਿਰ ਇੱਕ ਸੰਧੂ ਸਾਹਿਬ ਸੀਗੇ ਰੁੜਕੇ ਵਾਲੇ, ਇੱਕ ਰਾਜੇਵਾਲ ਸੀਗੇ। ਉਹਨਾਂ ਨੇ ਮੈਨੂੰ ਪੰਜ ਨਾਂ ਦਿੱਤੇ ਸਾਹਿਬ ਜੀ, ਪੰਜ ਨਾਂ।
ਔਰ ਸਾਰਾ ਦੱਸੋ ਦੱਸੋ,
ਭਾਜੀ, ਬਾਈ ਜੀ ਸੁਣ ਲਓ, ਪੰਜ ਨਾਂ ਦਿੱਤੇ ਸੀ, ਛੇਵੀਂ ਕੋਈ ਬੀਬੀ ਜੀ ਵੀ ਸੀ ਜਥੇਬੰਦੀ 'ਚ। ਮੈਨੂੰ ਮੇਰੇ ਮੋਬਾਈਲ 'ਚ ਹੈਗੇ ਆ, ਮੈਂ ਤੁਹਾਨੂੰ ਕੱਢ ਕੇ ਕਹੋਗੇ ਤਾਂ ਅਖਬਾਰ 'ਚ ਛਾਪ ਦਊਂਗਾ। ਟਾਈਮ ਲੈ ਲਿਆ ਸੀ ਪ੍ਰਾਈਮ ਮਿਨਿਸਟਰ ਸਾਹਿਬ ਤੋਂ। ਉਦੋਂ ਨਹੀਂ ਮੇਰੀ ਕਿਸੇ ਨੇ ਸੁਣੀ। ਬਾਅਦ 'ਚ ਜਦੋਂ ਮੈਂ ਗੱਲ ਕਰਾਈ ਨਾ ਤੋਮਰ ਸਾਹਿਬ ਨਾਲ, ਉਹਨਾਂ ਨੂੰ ਯਕੀਨ ਹੋ ਗਿਆ ਕਿ ਇਹਦੀ ਮਾੜੀ ਮੋਟੀ ਕੁਝ ਪ੍ਰਤੀਤ ਰਹਿ ਗਈ ਹੈ।
ਕਿਹੜੀ ਡੇਟ ਦੀ ਗੱਲ ਕਰਦੇ ਹੋ ਤੁਸੀਂ?
ਉਹਨਾਂ ਦਿਨਾਂ ਦੀ ਜਦੋਂ ਪਹਿਲਾਂ ਜਿਹਨਾਂ ਦਿਨਾਂ ਦੀ ਜਿਹੜਾ
ਕਿਹੜੇ ਦਿਨਾਂ ਦੀ? ਨਹੀਂ, ਅਸੀਂ 3 ਮਹੀਨੇ ਪਹਿਲਾਂ ਦੀ ਗੱਲ ਕਰਦੇ ਹਾਂ, ਅਸੀਂ 20 ਨਵੰਬਰ ਦੀ ਗੱਲ ਕਰਦੇ ਹਾਂ।
ਜਿਹੜਾ ਹੁਣ ਅੰਦੋਲਨ ਹੈ।
ਹਾਂ, 20 ਨਵੰਬਰ ਨੂੰ ਤੁਸੀਂ ਕਿੱਲ ਗੱਡੇ ਤੇ ਕੰਧਾਂ ਕਿਉਂ ਕੱਢੀਆਂ?
ਅੱਛਾ, ਜੋ ਮੈਂ ਪਹਿਲਾਂ ਕੀਤਾ
ਉਹ ਛੱਡੋ ਜੀ, ਪਹਿਲਾਂ ਤਾਂ ਛੱਡੋ ਵੀ 20 ਨਵੰਬਰ ਨੂੰ ਸਾਨੂੰ, ਚਲ ਦੱਸੋ, ਚਲੋ ਦੱਸੋ ਦੱਸੋ।
ਨਹੀਂ, ਛੱਡੋ ਕਿਉਂ, ਉਹਦੇ ਨਾਲ ਇਹ ਰਿਲੇਟਡ ਆ। ਹਾਂ, ਅੱਛਾ, ਟਾਈਮ ਲੈ ਲਿਆ ਸੀ ਪ੍ਰਧਾਨ ਮੰਤਰੀ ਸਾਹਿਬ ਤੋਂ। ਇਹਨਾਂ ਨੇ ਕਿਹਾ ਜੀ ਤੂੰ ਵਿੱਚ ਤਾਂ ਨਹੀਂ ਕੋਈ ਆਏਗਾ ਮੀਡੀਆ ਜਾਂ ਲੋਕ। ਮੈਂ ਕਿਹਾ ਜੀ ਬਿਲਕੁਲ ਤੁਹਾਡਾ ਮੀਟਿੰਗ ਹੋਏਗੀ, ਬਾਅਦ ਚ ਤੁਸੀਂ ਆਪ ਨਸ਼ਰ ਕਰ ਦਿਓ। ਤੁਹਾਨੂੰ ਪਤਾ ਪ੍ਰਾਈਮ ਮਿਨਿਸਟਰ ਕੋਲ ਲੈਣਾ ਤਾਂ ਮੁਸ਼ਕਲ ਸੀਗਾ ਟਾਈਮ, ਸਾਰੀਆਂ ਏਜੰਸੀ ਚੈੱਕ ਕਰਦੀਆਂ। ਮੈਂ ਕਿਹਾ ਮੈਨੂੰ ਕੁਛ ਵੀ ਕਰ ਦੋ। ਨਹੀਂ, ਮਾੜਾ ਮੋਟਾ ਸਿਸਟਮ ਤਾਂ ਹੁੰਦਾ, ਇੱਕਦਮ ਥੋੜੀ ਮਿਲਦਾ।
ਚਲੋ ਚਲੋ ਦੱਸੋ ਜੀ, ਦੱਸੋ
ਡੀਸੀ ਨਹੀਂ ਮਿਲਦਾ, ਡੀਸੀ ਨਹੀਂ ਮਿਲਦਾ। ਜਦੋਂ ਟਾਈਮ ਮਿਲ ਗਿਆ, ਇਹਨਾਂ ਨੇ 5:30 ਵਜੇ ਮੋਬਾਈਲ ਆਫ ਕਰ ਲਿਆ ਸੀ। ਤੁਸੀਂ ਫੋਨ ਕਰਕੇ ਪੁੱਛ ਲਓ।
ਸਰ, ਉਹ ਗੱਲ ਵੱਖਰੀ ਆ ਵੀ ਜਾਣ ਤੋਂ ਰੋਕਣਾ, ਦੇਸ਼ ਦੀ ਰਾਜਧਾਨੀ 'ਚ ਜਾਣ ਤੋਂ ਰੋਕਣਾ।
ਉਹ ਭਰਾ ਮੇਰਾ, ਜਿਹੜਾ ਮੇਰਾ ਕਰੈਕਟਰ ਆ, ਮੈਂ ਆਪਣੇ ਆਪਣੇ ਜਵਾਬ ਦੇ ਸਕਦਾ।
ਅੱਛਾ, ਪਹਿਲੀ ਗੱਲ ਸੁਣੋ, ਪਹਿਲਾਂ ਪਹਿਲਾ ਜਵਾਬ ਸੁਣੋ,
ਅਸੀਂ ਤਾਂ ਆਪਦਾ ਕਰੈਕਟਰ ਕਰ ਰਹੇ, ਤੁਸੀਂ ਆਪਦਾ ਕਰੈਕਟਰ ਦੱਸ ਰਹੇ।
ਮੈਂ ਤੁਹਾਡਾ ਹਮੇਸ਼ਾ
ਮੇਰੀ ਗੱਲ ਸੁਣੋ ਜੀ,
ਅਸੀਂ ਕਹਿੰਦੇ ਵੀ ਅਸੀਂ ਦਿੱਲੀ ਜਾ ਸਕਦੇ ਕਿ ਨਹੀਂ ਜਾ ਸਕਦੇ?
ਜੁੜਿਆ ਰਿਹਾ, ਹਮਦਰਦ ਆ।
ਦੱਸੋ ਤੇ ਰੋਕਿਆ ਕਿਉਂ?
ਬਕਾਇਦਾ ਜਾ ਸਕਦੇ ਆ, ਜਾ ਸਕਦੇ ਆ।
ਰੋਕਣ ਵਾਲੇ ਕੌਣ?
ਰੋਕਿਆ ਕਿਉਂ?
ਕੋਈ ਨਾ ਕੋਈ ਕਿਤੇ ਗਲਤਫਹਿਮੀ ਹੋਈ ਆ ਜਾਂ ਗੱਲਬਾਤ ਸਖਤ ਤੁਹਾਡੇ ਤੋਂ ਹੋਈ ਹੈ ਜਾਂ ਕੋਈ ਅਸੀਂ ਇਤਰਾਜ਼ਯੋਗ ਕਹਿ ਰਹੇ ਜੋ।
ਸਰ, ਸ਼ੁਭ ਕਰਨ ਨੂੰ ਗੋਲੀ ਕਿਉਂ ਮਾਰੀ?
ਬਹੁਤ ਮਾੜੀ ਗੱਲ ਹੈ, ਸ਼ੁਭ ਕਰਨ ਵਾਲੀ ਬਹੁਤ ਮਾੜੀ ਗੱਲ ਹੈ। ਕਿਸੇ ਦਾ ਵੀ ਬੱਚਾ ਕਾਲਜੇ ਦਾ ਟੁਕੜਾ ਸ਼ਹੀਦ ਕੀਤਾ ਜਾਵੇ ਤਾਂ ਉਹ ਸਾਨੂੰ ਸਾਰਿਆਂ ਨੂੰ ਤਕਲੀਫ ਹੈ।
ਕਿਉਂ ਮਾਰਿਆ? ਸਿੱਧੀਆਂ ਗੋਲੀਆਂ ਕਿਉਂ ਮਾਰੀਆਂ? ਨਹੀਂ ਜੀ, ਤਕਲੀਫ ਨਾਲ ਦੀ ਗੱਲ ਵੀ, ਮਾਰੀਆਂ ਕਿਉਂ?
ਮਾਰੀਆਂ ਕਿਉਂ, ਉਹਦੀ ਇਨਕੁਆਇਰੀ ਹੋ ਰਹੀ ਹੈ।
ਉਹਦਾ ਜ਼ਿੰਮੇਵਾਰ ਕੌਣ ਆ? ਨਹੀਂ, ਸ਼ੁਭ ਕਰਨ ਦਾ ਕਾਤਲ ਕੌਣ ਮੰਨਦੇ ਹੋ?
ਤੁਸੀਂ ਨਾਲ ਸੀ, ਤੁਸੀਂ ਨਾਲ ਸੀ, ਕੀ ਗੱਲ ਕੀ ਹੋਈ ਸੀ?
ਆਹ ਡਾਇਰੈਕਟ ਸ਼ੂਟ ਕੀਤਾ ਪੁਲਿਸ ਨੇ ਜੀ ਆਈ ਤੇ ਵੀਡੀਓ ਉਹਦਾ
ਇਹ ਬਹੁਤ ਬੁਰੀ ਗੱਲ ਹੈ, ਬਹੁਤ ਬੁਰੀ ਗੱਲ ਹੈ, ਬਹੁਤ ਗੈਰ ਇਨਸਾਨੀ ਗੱਲ ਹੈ।
ਕਿਹਨੂੰ ਮੰਨਦੇ ਤੁਸੀਂ?
ਉਹਦਾ ਕਾਤਲ ਜਿਹਨੇ ਗੋਲੀ ਮਾਰੀ ਉਹਨੂੰ ਮੰਨਦਾ ਮੈਂ।
ਕਿਹਦਾ ਅਧਿਕਾਰੀ ਸੀ?
ਹਾਂਜੀ,
ਉਹ ਕਿਹਦਾ ਅਧਿਕਾਰੀ ਸੀਗਾ?
ਉਹ ਗਵਰਨਮੈਂਟ ਦਾ ਅਧਿਕਾਰੀ ਹੋਏਗਾ।
ਹੋ ਰਿਹਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋ ਰਹੀ।
ਜੀ ਜੀ,
ਤੁਸੀਂ ਆਮ ਆਦਮੀ ਸਾਰੇ ਕਹਿੰਦੇ ਸੀ ਵੀ ਇਹਦਾ ਜਿਹੜਾ ਹੈਗਾ ਜ਼ਿੰਮੇਵਾਰ ਮੁੱਖ ਮੰਤਰੀ ਬਾਦਲ ਆ, ਮੰਨਦੇ ਸੀ ਨਾ ਜੀ?
ਗ੍ਰਹਿ ਮੰਤਰਾਲਾ
ਇੱਕ ਮਿੰਟ, ਸਾਡਾ ਸਵਾਲ ਪੁੱਛੋ, ਮੇਰਾ ਸਵਾਲ ਸੁਣੋ ਜੀ।
ਮੈਨੂੰ ਨਾ ਕਿਸੇ ਪਾਰਟੀ ਦਾ ਨਾ ਕਿਸੇ ਹੋਰ ਦਾ। ਹਾਂਜੀ,
ਆਪਾਂ ਇਹ ਕਹਿੰਦੇ ਸੀ ਨਾ ਵੀ ਮੁੱਖ ਮੰਤਰੀ ਆ, ਤੇ ਸਾਡੇ ਸ਼ੁਭ ਕਰਨ ਨੂੰ ਗੋਲੀ ਮਾਰਨ ਵਾਲਾ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਹੈ ਕਿ ਨਹੀਂ? ਹਾਂ ਜਾਂ ਨਾ?
ਜਿਹਨੇ ਵੀ ਮਾਰਿਆ ਗੁਨਾਹਗਾਰ ਹੈ।
ਨਹੀਂ, ਉਹ ਉਹਦੇ ਇਸ਼ਾਰੇ ਤੇ ਚੱਲਿਆ ਕਿਹਦੇ?
ਮੈਂ ਲੋਕਾਂ ਦੀ
ਹੁਣ ਨਾ ਲੈ ਕੇ ਦੱਸੋ, ਨਾ ਲੈ ਕੇ ਦੱਸੋ ਵੀ ਹਾਂ ਨਹੀਂ, ਸ਼ੁਭ ਕਰਨ ਨੂੰ ਕਤਲ ਕਰਨ ਵਾਲਾ ਮਨੋਹਰ ਲਾਲ ਖੱਟਰ ਹੈ ਕਿ ਨਹੀਂ?
ਨਾ ਲੈ ਕੇ ਦੱਸੋ, ਨਾ ਲੈ ਕੇ, ਨਾ ਲੈ ਕੇ ਦੱਸੋ, ਨਾ ਲੈ ਕੇ। ਹਾਂ, ਗ੍ਰਹਿ ਮੰਤਰਾਲੇ ਦਾ ਕੋਈ ਕਸੂਰ ਹੈ ਜਾਂ ਨਹੀਂ ਹੈ?
ਜ਼ਿੰਮੇਵਾਰ ਮਨੋਹਰ ਲਾਲ ਖੱਟਰ ਹੈ ਕਿ ਨਹੀਂ?
ਜਿੱਥੇ ਵੀ ਕੋਈ ਨਾ ਤੁਹਾਨੂੰ ਹੱਕ ਹੈ ਕਿਸੇ ਦੀ ਜਾਨ ਲੈਣ ਦਾ, ਨਾ ਕਿਸੇ
ਨਹੀਂ ਨਹੀਂ
ਉਹ ਤਾਂ ਕਿਸੇ ਦੀ
ਗਵਰਨਮੈਂਟ ਨੂੰ।
ਜੀ, ਤੁਸੀਂ ਨਹੀਂ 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 ਸਰ, ਤੁਸੀਂ ਇਹ ਦੱਸੋ ਵੀ
ਲਈ ਨਹੀਂ ਜਾਣ ਅੱਜ ਤੱਕ।
ਜਿਹਨੇ ਵੀ ਲਿਆ ਉਹ ਗੈਰ ਇਨਸਾਨੀ ਹੈ, ਉਹ ਐਕਸ਼ਨ ਹੀ ਗੈਰ ਇਨਸਾਨੀ।
ਮਨੋਹਰ ਲਾਲ ਨਹੀਂ ਕਿਹਨੇ ਕਿਉਂ ਮਨੋਹਰ ਲਾਲ ਖੱਟਰ ਹੈ ਨਹੀਂ? ਮੈਨੂੰ ਇਹ ਦੱਸੋ ਜੀ ਮਨੋਹਰ ਲਾਲ।
ਤੁਸੀਂ ਉਹਨਾਂ ਦਾ ਨਾਂ ਕਿਉਂ ਨਹੀਂ ਲੈਂਦੇ?
ਅੱਛਾ, ਫਿਰ ਇਹ ਦੱਸੋ, ਅੱਛਾ ਇਹ ਦੱਸੋ ਵੀ ਬਿਨਾਂ ਯੂਨੀਫਾਰਮ ਤੋਂ ਤੁਸੀਂ ਉੱਥੇ ਇਹ ਪੁਲਿਸ ਕਿਉਂ ਲਾਈ?
ਤੁਸੀਂ ਗ੍ਰਹਿ ਮੰਤਰਾਲੇ ਦਾ ਨਾਂ ਲਓ ਵੀ ਉੱਤੇ ਕਾਰਵਾਈ ਕਰਾਂਗੇ ਜੀ।
ਕਿਸੇ ਜੰਗ 'ਚ ਯੂਨੀਫਾਰਮ ਤੋਂ ਬਿਨਾਂ ਜੰਗ ਹੁੰਦੀ ਆ?
ਟਰੈਕਟਰ ਨਾਲ ਸਾਡੇ ਲੋਹੇ ਦਾ ਕੀ ਕਸੂਰ ਸੀ? ਮਸ਼ੀਨਰੀ ਦਾ ਕੀ ਕਸੂਰ ਸੀ ਉੱਥੇ?
ਟਰੈਕਟਰ ਕਿਉਂ ਤੋੜੇ ਗਏ?
ਮੈਂ ਭਾਈ ਸਾਹਿਬ ਆਪਣੀ ਗੱਲ ਕਰ ਸਕਦਾ ਕਿ ਮੈਂ ਹਮੇਸ਼ਾ ਨੀਤ ਸਾਫ ਨਾਲ ਤੁਹਾਡੇ ਨਾਲ ਇਨ ਟੱਚ ਰਿਹਾ।
ਅਲੇ ਸਰ, ਤੁਸੀਂ ਐ ਕਰੋ, ਮੇਰੀ ਗੱਲ ਸੁਣੋ, ਇੱਕ ਐ ਕਰੋ, ਤੁਸੀਂ ਆਜ਼ਾਦ ਉਮੀਦਵਾਰ ਉੱਠ ਖੜੋ,
ਤੁਸੀਂ ਸਰਕਾਰ ਦੇ ਨੁਮਾਇੰਦੇ ਦੋਨਾਂ
ਹਾਂਜੀ,
ਤੁਸੀਂ ਆਜ਼ਾਦ ਉਮੀਦਵਾਰ ਉੱਠ ਖੜੋ, ਅਸੀਂ ਸੋਥੋਂ ਸਵਾਲ ਨਹੀਂ ਕਰਦੇ।
ਓਕੇ
ਤੁਸੀਂ ਸੋਥੋਂ ਸਵਾਲ ਤਾਂ ਹੁੰਦੇ ਆ, ਤੁਸੀਂ ਬੀਜੇਪੀ ਦੇ ਨੁਮਾਇੰਦੇ ਹੋ।
ਓਕੇ।
ਤੁਸੀਂ ਦੱਸੋ ਵੀ ਮਨੋਹਰ ਲਾਲ ਖੱਟਰ ਕਾਤਲ ਹੈ ਕਿ ਨਹੀਂ?
ਤੁਸੀਂ ਬੀਜੇਪੀ ਤੇ ਕੀ ਇਤਰਾਜ਼ ਕੀ ਹੈ?
ਉਹਨੇ ਕਤਲ ਕੀਤਾ ਸਾਡੇ ਭਰਾ ਦਾ, ਸਾਡਾ।
ਗੋਲੀਆਂ ਮਾਰੀਆਂ, ਬੰਬ ਚਲਾਏ।
ਜੋ ਉਹਨਾਂ ਨੇ ਚੰਗਾ ਕੀਤਾ, ਮੋਦੀ ਸਾਹਿਬ ਨੇ ਲਾਂਘਾ ਖੋਲਿਆ, ਕਰਤਾਰਪੁਰ ਵਾਲਾ, ਕਰਤਾਰਪੁਰ
ਤੁਸੀਂ ਦੱਸੋ ਮਾੜਾ ਕੀਤਾ, ਮਾੜੀ ਕੀਤਾ? ਨਹੀਂ ਨਹੀਂ ਨਹੀਂ, ਉਹ ਫਰਜ਼ ਨਹੀਂ ਸੀ। ਚੰਗਾ ਚੰਗਾ ਕਰਨਾ ਫਰਜ਼ ਨਹੀਂ।
ਚੰਗਾ ਕਦੋਂ ਕੀਤਾ ਕੀ? ਚੰਗਾ ਕੀਤਾ ਕੀ?
ਮੇਰੀ ਗੱਲ ਸੁਣੋ, ਮੇਰੀ
ਟੈਨਸ਼ਨ ਹੋ ਰਹੀ ਹੈ,
ਓ ਯਾਰ ਵੇਖੋ ਵੇਖੋ ਸਾਹਿਬ, ਮੇਰੀ ਗੱਲ ਸੁਣੋ। ਨਹੀਂ ਨਹੀਂ ਨਹੀਂ, ਹਜੇ ਜਾਣਦੇ ਨਹੀਂ ਗੱਲ, ਇਸ਼ਾਰੇ ਨਾ ਕਰੋ ਮਹਾਰਾਜ, ਜਾਣਦੇ ਅਸੀਂ ਸਵਾਲ ਕਰ ਰਹੇ ਹਾਂ, ਜਾਣ ਬਾਰੇ ਇਸ਼ਾਰੇ ਨਾ ਕਰੋ।
ਉਹ ਪਰਲੇ ਬੰਨੇ ਨੂੰ ਮਿਲਣਾ, ਉਧਰ ਮਿਲਣਾ, ਉਹਨੂੰ ਬੁਲਾ ਲਾ,
ਨਹੀਂ ਜਾਂਦਾ
ਤੁਸੀਂ
ਉਧਰ ਬੁਲਾਈਏ।
ਤੁਹਾਡੇ ਵਿੱਚ ਕੋਈ ਗੱਲ ਹੀ ਨਹੀਂ।
ਬਸ ਬਸ ਮੇਰੀ ਇਹ ਗੱਲ ਦਾ ਜਵਾਬ ਦਿਓ ਜੀ।
ਮੈਂ ਕਿਹਾ ਮੈਨੂੰ ਸਾਰੀ ਦੁਨੀਆ ਰੋਕਦੀ, ਮੈਂ ਰੁਕਦਾ ਨਹੀਂ।
ਉਹ ਤੁਸੀਂ ਸਾਡੇ ਮੇਰੀ ਗੱਲ ਸੁਣੋ, ਮੈਨੂੰ ਗੱਲ ਸੁਣੋ।
ਮੈਂ ਕਿਹਾ ਮੈਨੂੰ ਕੁਛ ਵੀ ਹੋ ਜਾਏ, ਮੈਂ ਆਪਣੇ ਭਰਾਵਾਂ
ਉਹ ਤੁਸੀਂ ਇਹ ਦੱਸੋ ਵੀ ਜਿਹੜਾ ਹੈਗਾ ਖੱਟੜ ਕਾਤਲ ਹੈ ਕਿ ਨਹੀਂ?
ਜਿਹਨੇ ਵੀ ਆਰਡਰ ਦਿੱਤਾ,
ਉਹ ਭਾਈ ਸਾਹਿਬ, ਆਰਡਰ ਸੀਐਮ ਤੋਂ ਬਿਨਾਂ ਆਰਡਰ ਕਿਵੇਂ ਹੋ ਜੂ?
ਨਹੀਂ, ਜੇ ਅਕਾਲੀ ਦਲ ਦੀ ਸਰਕਾਰ ਵਾਲਾ ਗ੍ਰਹਿ ਮੰਤਰਾਲਾ ਆਰਡਰ ਕਰਦਾ, ਫਿਰ ਇਹ ਵੇਲੇ ਕਿਉਂ ਨਹੀਂ
ਕੀ ਪਤਾ ਖੱਟਰ ਨੇ ਦਿੱਤਾ ਤੇ ਮਿੱਟਰ ਨੇ ਦਿੱਤਾ,
ਹੁਣ ਦੱਸੋ ਕਾਤਲ ਹੈ ਕਿ ਨਹੀਂ?
ਕਰਦਾ?
ਜਿਹਨੇ ਵੀ ਆਰਡਰ ਦਿੱਤਾ ਉਹ ਗੁਨਾਹਗਾਰ ਹੈ।
ਆਰਡਰ ਖੱਟਰ ਨੇ ਤੇ ਫਿਰ ਖੱਟਰ ਨੇ ਆਰਡਰ ਦਿੱਤੇ ਹੋਏ।
ਮੈਨੂੰ ਨਹੀਂ ਪਤਾ
ਆਰਡਰ ਕੌਣ ਦਿੰਦਾ? ਜਿਹਦੀ ਸਰਕਾਰ ਹੁੰਦੀ ਹੈ ਕਿ ਕੋਈ ਆਪੋਜ਼ਿਟ ਚ?
ਸਾਹਿਬ, ਮੇਰਾ ਇਹ ਲੈਵਲ ਨਹੀਂ।
ਮੈਨੂੰ ਇਹ ਦੱਸੋ ਜੀ।
ਜਦੋਂ ਇੱਕ
ਤੁਸੀਂ।